ਹਰਦੀਪ ਨਿੱਜਰ ਦੇ ਕਤਲ ਮਾਮਲੇ ਦੇ ਵਿੱਚ ਕੈਨੇਡਾ ਦੇ ਮੁੱਖ ਮੰਤਰੀ ਦਾ ਕਹਿਣਾ ਸੀ ਕਿ ਇਸ ਦੇ ਪਿੱਛੇ ਭਾਰਤ ਏਜੰਸੀਆਂ ਦਾ ਹੱਥ ਹੈ ਤੇ ਜਿਸ ਨੂੰ ਲੈ ਕੇ ਲਗਾਤਾਰ ਚਰਚਾ ਛਿੜੀ ਹੋਈ ਸੀ ਅਤੇ ਉੱਥੇ ਹੀ ਸੁਖਪਾਲ ਸਿੰਘ ਖਹਿਰਾ ਸਿੱਖ ਜਥੇਬੰਦੀਆਂ ਦੇ ਹੱਕ ਦੇ ਵਿੱਚ ਆਏ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਸਿੱਖ ਜਥੇਬੰਦੀਆਂ ਨੂੰ ਲੈ ਕੇ ਜੋ ਸ਼ਰੇਆਮ ਵਿਦੇਸ਼ ਦੇ ਵਿੱਚ ਕਤਲ ਹੋਇਆ, ਉਸ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਅਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਬਿਲਕੁਲ ਹੀ ਚੁੱਪ ਵੱਟੀ ਹੋਈ ਹੈ ਤੇ ਇਸ ਮਾਮਲੇ ਦੇ ਵਿੱਚ ਉਹਨਾਂ ਨੂੰ ਬੋਲਣਾ ਚਾਹੀਦਾ ਸੀ। ਤੇ ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਅਕਾਲੀ ਦਲ ਜੋ ਕਿ ਸਿੱਖਾਂ ਦੀ ਪਾਰਟੀ ਹੈ, ਉਸ ਨੂੰ ਲੈ ਕੇ ਵੀ ਸੁਖਬੀਰ ਸਿੰਘ ਬਾਦਲ ਕੁਝ ਨਹੀਂ ਬੋਲੇ ਤੇ ਅਕਾਲੀ ਦਲ ਤੇ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖੇ ਨਿਸ਼ਾਨੇ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਜਿਹੜੇ ਕੀਤੇ ਗਏ ਨੇ ਤੇ ਜਿਸ ਤੋਂ ਬਾਅਦ ਲਗਾਤਾਰ ਸਿੱਖ ਜਥੇਬੰਦੀਆਂ ਦੇ ਪੱਖ ਦੇ ਵਿੱਚ ਹੁਣ ਸੁਖਪਾਲ ਸਿੰਘ ਖਹਿਰਾ ਆਏ ਨੇ। ਤੇ ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਜੇਕਰ ਵਿਧਾਨ ਸਭਾ ਦੇ ਵਿੱਚ ਮੈਨੂੰ ਮੌਕਾ ਮਿਲਦਾ ਹੈ ਤਾਂ ਮੈਂ ਸਿੱਖ ਜਥੇਬੰਦੀਆਂ ਨੂੰ ਲੈ ਕੇ ਮੁੱਦਾ ਜ਼ਰੂਰ ਚੱਕਾਂਗਾ। ਤੇ ਅਜਿਹੇ ਜਿਹੜੇ ਬਿਆਨ ਦਿੱਤੇ ਨੇ, ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਸੁਖਪਾਲ ਸਿੰਘ ਖਹਿਰਾ ਦਾ ਹੋਰ ਕੀ ਕਹਿਣਾ।
ਭਾਈ ਗੁਰਦੇਵ ਸਿੰਘ ਕੌਂਕੇ ਦੇ ਕਤਲੇਆਮ ਤੇ ਸ਼ਹਾਦਤ ਤੇ ਝੂਠੇ ਪੁਲਿਸ ਮੁਕਾਬਲੇ ਤੇ ਤਸ਼ੱਦਦ ਤੇ ਥਰਡ ਡਿਗਰੀ ਟੌਰਚਰ ਨੂੰ ਸਵੀਕਾਰ ਕਰਦਾ, ਪ੍ਰਮੋਟ ਕਰਦਾ? ਨੈਵਰ। ਤੇ ਕੀ ਬਾਬਾ ਸਾਹਿਬ ਅੰਬੇਦਕਰ ਅਗਰ ਅੱਜ ਜੀਂਦੇ ਹੁੰਦੇ, ਉਹ ਇਸ ਤਰ੍ਹਾਂ ਦੇ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਨੂੰ ਸਪੋਰਟ ਕਰਦੇ? ਔਰ ਇੱਥੇ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਕਿ ਅੱਜ ਦੀ ਸਰਕਾਰ ਤੇ ਇੱਕ ਗੱਲ ਇਹ ਵੀ ਸਵਾਲ ਮੈਂ ਪੁੱਛ ਰਿਹਾ ਕਿ ਤੁਸੀਂ ਆਪਣੇ ਹੀ ਪੰਜਾਬ ਦੇ ਜਿਹੜੇ ਨੌਜਵਾਨ ਨੇ, ਤੁਸੀਂ ਉਹਨਾਂ ਤੇ ਐਨਐਸਏ ਲਾ ਕੇ ਉਹਨਾਂ ਨੂੰ ਅਸਾਮ ਵਰਗੀ ਦੂਰ ਦੁਰਾਡੇ ਜੇਲ੍ਹਾਂ ਵਿੱਚ ਬੰਦ ਕੀਤਾ ਹੋਇਆ। ਜਿੱਥੋਂ ਤੱਕ ਮੇਰੀ ਅਕਲ ਜਾਂਦੀ ਆ, ਮੈਂ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਇਹ ਕਹਿ ਸਕਦਾ ਕਿ ਉਹਨਾਂ ਉਹਦਾ ਪ੍ਰਮੁੱਖ ਕੰਮ ਸੀਗਾ ਪ੍ਰਚਾਰ ਕਰਨਾ, ਨਸ਼ਿਆਂ ਦੇ ਖਿਲਾਫ ਪ੍ਰਚਾਰ ਕਰਨਾ, ਸਿੱਖੀ ਦਾ ਪ੍ਰਚਾਰ ਕਰਨਾ। ਹਾਂ, ਇੱਕ ਇਨਸੀਡੈਂਟ ਹੋਇਆ ਅਜਨਾਲੇ ਪੁਲਿਸ ਸਟੇਸ਼ਨ ਵਿੱਚ ਜਿੱਥੇ ਝਗੜਾ ਹੋ ਗਿਆ, ਤਕਰਾਰ ਹੋਇਆ, ਟੂ ਸਮ ਐਕਸਟੈਂਟ ਵਾਇਲੈਂਸ ਹੋਇਆ। ਕੀ ਕੀ ਸਾਡੇ ਦੇਸ਼ ਦਾ ਸੰਵਿਧਾਨ ਤੇ ਸਾਡੇ ਕੋਲ ਸਾਡੀ ਪੁਲਿਸ ਮੈਕੈਨਿਜ਼ਮ ਇੰਨਾ ਕਮਜ਼ੋਰ ਹੈ ਕਿ ਅਸੀਂ ਜਿਹੜੀਆਂ ਸਾਡੇ ਕੋਲ ਸੈਕਸ਼ਨਸ ਅਵੇਲੇਬਲ ਨੇ, ਕੀ ਅਸੀਂ ਉਹਨਾਂ ਨਾਲ ਡੀਲ ਨਹੀਂ ਕਰ ਸਕਦੇ? ਤੁਸੀਂ ਤਿੰਨ ਸੌ ਸੱਤ ਲਾਓ, ਤੁਸੀਂ ਚਾਰ ਸੌ ਬਵੰਜਾ ਲਾਓ, ਤੁਸੀਂ ਹੋਰ ਜੋ ਤੁਹਾਡੇ ਕੋਲ ਧਾਰਾ ਤੁਸੀਂ ਲਾਉਂਦੇ ਹੋ ਲਾਓ, ਉਹਨਾਂ ਨੂੰ ਗ੍ਰਿਫਤਾਰ ਕਰੋ, ਲੇਕਿਨ ਰੱਖੋ ਤਾਂ ਘੱਟੋ ਘੱਟ ਪੰਜਾਬ ਦੀਆਂ ਜੇਲ੍ਹਾਂ ਵਿੱਚ। N S A is one of the most draconian laws which is opposed by every human rights uh, body in the country. ਔਰ ਇਦਾਂ ਦਾ ਜਿਹੜਾ ਕਾਨੂੰਨ ਟਾਡਾ ਸੀਗਾ, ਇਹ ਅਲਟੀਮੇਟਲੀ ਗਵਰਨਮੈਂਟ ਆਫ ਇੰਡੀਆ ਨੇ ਟਾਡਾ ਨੂੰ ਵਿਡਰਾਅ ਕੀਤਾ ਸੀਗਾ। ਤੇ ਹੁਣ ਆਪਾਂ ਉਹੀ ਜਿਹੜੇ ਕਾਲੇ ਕਾਨੂੰਨ ਕਹਿੰਦੇ ਸੀ, ਆਪਾਂ ਸਟੇਜਾਂ ਤੇ ਚੜ੍ਹ ਕੇ ਰੋਜ਼ ਕਹਿੰਦੇ ਕਿ ਕਾਲੇ ਕਾਨੂੰਨ ਹਨ, ਇਹ ਵਾਪਸ ਲਏ ਜਾਣੇ, ਤੇ ਆਪਾਂ ਉਹਨਾਂ ਤੇ ਐਨਐਸਏ ਲਾ ਕੇ ਤਾਂ ਭਗਤ। ਇੱਕ ਅਗਲੀ ਗੱਲ ਹੋਰ ਬੜੀ ਇੰਪੋਰਟੈਂਟ, ਜਿੱਥੇ ਮੈਂ ਮੌਕੇ ਦੇ ਪੰਥਕ ਆਗੂ ਨੂੰ ਪੁੱਛਣਾ ਚਾਹੁੰਦਾ ਔਰ ਮੌਕੇ ਦੇ ਚੀਫ ਮਿਨਿਸਟਰ, ਕਿਉਂਕਿ ਪੱਗ ਬੰਨ੍ਹਦੇ ਨੇ, ਸਿੱਖ ਅਖਵਾਉਂਦੇ ਨੇ ਆਪਣੇ ਆਪ ਨੂੰ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਅੱਜ ਇੱਕ ਇੱਕ ਮੁੱਦਾ ਬਹੁਤ ਭਾਰੀ ਉੱਠਿਆ ਕਿ ਵਿਦੇਸ਼ਾਂ ਵਿੱਚ, ਚਾਹੇ ਉਹ ਕੈਨੇਡਾ, ਚਾਹੇ ਉਹ ਅਮਰੀਕਾ, ਚਾਹੇ ਉਹ ਯੂਕੇ, ਕਿ ਸ- ਇਹ ਅ- ਆਪਣੇ ਦੇਸ਼ ਦੀਆਂ ਕੁਝ ਏਜੰਸੀਜ਼ ਦੇ ਉੱਤੇ ਇਲਜ਼ਾਮ ਕਹਿ ਰਿਹਾ ਮੈਂ, ਸਬਜੈਕਟ ਟੂ ਪ੍ਰੋਪਰ ਇਨਕੁਆਇਰੀ ਆ, ਇਹ ਇਲਜ਼ਾਮ ਆ ਕਿ ਇੱਥੋਂ ਪਲਾਨ ਕਰਕੇ ਉੱਥੇ ਦੂਸਰੇ ਵਿਦੇਸ਼ਾਂ ਦੀ, ਕ- ਕੈਨੇਡਾ ਵਰਗੇ ਕ- ਦੇਸ਼ਾਂ ਦੀ ਧਰਤੀ ਤੇ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਹੋਈਆਂ। ਬਿਲਕੁਲ ਜਿੱਦਾਂ ਜੋ ਭਾਈ ਕੌਂਕੇ ਦੇ ਨਾਲ ਹੋਇਆ, ਇਦਾਂ ਹੀ ਉੱਥੇ ਨਿੱਜਰ ਦੇ ਨਾਲ। ਇੱਥੇ ਰੁਕ ਕੇ ਕਹਿਣਾ ਚਾਹੁੰਦਾ ਕਿ ਮੈਂ ਕਿਸੇ ਦਾ ਮੁਦਈ ਨਹੀਂਗਾ, ਨਾ ਮੈਂ ਕਿਸੇ ਵੱਖਵਾਦ ਦਾ ਮੁਦਈ ਹਾਂ, ਪਰ ਕੀ ਸਾਡਾ ਸਿੱਖ ਚੀਫ ਮਿਨਿਸਟਰ ਔਰ ਅੱਜ ਦੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਅ, ਇੰਨਾ ਵੀ ਨਹੀਂ ਪੁੱਛ ਸਕਦੇ ਸਰਕਾਰ ਨੂੰ ਕਿ ਘੱਟੋ ਘੱਟ ਸਾਡੀ ਇਸ ਦੀ ਪ੍ਰੋਪਰ ਜਾਂਚ ਹੋਣੀ ਚਾਹੀਦੀ ਹੈ? ਕੈਨੇਡਾ ਦਾ ਪ੍ਰਾਈਮ ਮਿਨਿਸਟਰ ਬੋਲ ਰਿਹਾ ਵਾ, ਇੰਡੀਆ ਦੀ ਗਵਰਨਮੈਂਟ ਨੂੰ ਉਹ ਕਹਿ ਰਹੇ ਨੇ ਕਿ ਇਹਦੀ ਜਾਂਚ ਕਰਵਾਓ ਔਰ ਗਵਰਨਮੈਂਟ ਆਫ ਇੰਡੀਆ ਨੇ ਪ੍ਰੋਮਿਸ ਕੀਤਾ ਕਿ ਹਾਂ, ਅਸੀਂ ਇਸ ਦੀ ਜਾਂਚ ਕਰਵਾਵਾਂਗੇ। ਅਮਰੀਕਾ ਦੇ ਪ੍ਰੈਜ਼ੀਡੈਂਟ ਦੇ ਆਫਿਸ ਚੋਂ at every level, starting from the Secretary of State, ਜਿਹੜਾ ਉਹਨਾਂ ਦਾ ਫੋਰਨ ਅਫੇਅਰਸ ਦਾ ਮਿਨਿਸਟਰ ਹੈ, ਔਰ ਡਾਊਨ ਦ ਲਾਈਨ ਉਹਨਾਂ ਦੀ ਜਿਹੜੀਆਂ ਜਿੰਨੀਆਂ ਏਜੰਸੀਜ਼ ਆ, ਉਹਨਾਂ ਨੇ ਇੱਥੇ ਇੰਡੀਆ ਵਿਜ਼ਿਟ ਕੀਤਾ ਵਾ। ਉਹਨਾਂ ਨੇ ਕਿਹਾ ਤੁਸੀਂ ਸਾਡੇ ਦੇਸ਼ਾਂ ਦੇ ਵਿੱਚ ਬੈਠੇ ਨਾਗਰਿਕਾਂ ਨੂੰ ਜਿਹੜਾ ਹੈ ਫਿਜ਼ੀਕਲ ਹਾਰਮ ਕਰਵਾ ਰਹੇ, ਇਹਦੀ ਅੱਛੀ ਪ੍ਰੋਪਰ ਜਾਂਚ ਹੋਣੀ ਚਾਹੀਦੀ ਹੈ। ਔਰ ਸਾਡੇ ਦੇਸ਼ ਦੀ ਗਵਰਨਮੈਂਟ ਨੇ ਪ੍ਰੋਮਿਸ ਕੀਤਾ ਕਿ ਜਾਂਚ ਹੋਊਗੀ। ਲੇਕਿਨ ਜਿਹੜੇ ਅਸੀਂ ਸਿੱਖ ਆਗੂ ਕਹਿੰਦੇ ਆ, ਅਸੀਂ ਕਹਿੰਦੇ ਕਿ we are the leaders of Punjab and the Sikhs। ਇੱਕ ਪਾਰਟੀ ਕਹਿੰਦੀ ਅਸੀਂ ਅਸੀਂ ਪੰਥਕ ਆਗੂ ਹਾਂ, ਪੰਥ ਦਾ ਦੀ ਪੈਰ ਪੰਥਕ ਮੁੱਦਿਆਂ ਦੀ ਤੇ ਸਿੱਖਾਂ ਦੀ ਪੈਰਵਾਈ ਕਰਨੀ ਸਾਡੀ ਜ਼ਿੰਮੇਵਾਰੀ ਹੈ, ਪਰ ਹੈਗੇ ਅਸੀਂ ਏਡੇ ਵੱਡੇ ਮੁੱਦਿਆਂ ਦੇ ਉੱਤੇ ਚੁੱਪ ਹੈ। ਸਾਡਾ ਓਪੀਨੀਅਨ ਹੀ ਕੋਈ ਨਹੀਂਗਾ, ਨਾ ਹਾਂ ਦੇ ਵਿੱਚ ਓਪੀਨੀਅਨ ਹੈ, ਨਾ ਦੇ ਵਿੱਚ ਓਪੀਨੀਅਨ ਹੈ। That only means ਕਿ ਸਾਡੀ ਜਿਹੜੀ ਚੁੱਪੀ ਹੈ, ਇਹ ਇੱਕ ਕਿਸਮ ਦਾ ਲਾਇਸੈਂਸ ਹੈ ਕਿ ਤੁਸੀਂ ਜੋ ਕੀਤਾ ਜਾ ਰਿਹਾ, ਜੋ ਹੋ ਰਿਹਾ, ਜੋ ਭਾਈ ਗੁਰਦੇਵ ਸਿੰਘ ਕੌਂਕੇ ਦੇ ਨਾਲ ਹੋਇਆ, ਉਹ ਇਹਨੂੰ ਜਸਟੀਫਾਈ ਕਰਦੇ ਨਜ਼ਰ ਆਉਂਦੇ। ਬਸ ਇੰਨਾ ਹੀ ਮੈਂ ਕਹਿਣਾ ਚਾਹੁੰਦਾ ਸੀ ਤੁਹਾਡੇ ਜ਼ਰੀਏ। ਅਸੀਂ ਜਿੰਨੇ ਜੋਗੇ ਹੈ ਪਬਲਿਕ ਡੋਮੇਨ 'ਚ ਵੀ ਗੱਲ ਲਿਆਵਾਂਗੇ, ਅਗਰ ਮੌਕਾ ਦਿੱਤਾ, ਦਿੰਦੇ ਨਹੀਂ ਹੈ ਮੈਨੂੰ ਤਾਂ ਖਾਸ ਤੌਰ ਤੇ, ਅਗਰ ਦੇਣਗੇ ਤਾਂ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਵੀ ਮੁੱਦੇ ਨੂੰ ਇਸ ਨੂੰ ਅਸੀਂ ਲੈ ਕੇ ਜਾਵਾਂਗੇ। ਔਰ ਇਹ ਮੌਕੇ ਦੀ ਸਰਕਾਰ ਉਸ ਰਿਪੋਰਟ ਨੂੰ ਕਢਵਾ ਕੇ ਚੁੱਪ ਕਿਉਂ ਆ? ਉਸ ਰਿਪੋਰਟ ਨੂੰ ਕਢਵਾਉਣ, ਉਹਦੀ ਫਰਦਰ ਇਨਵੈਸਟੀਗੇਸ਼ਨ ਹੋਵੇ, ਚਾਹੇ ਹੁਣ ਬਹੁਤ ਬਿਲੇਟਡ ਆ, ਪਰ ਜਿਨ੍ਹਾਂ ਲੋਕਾਂ ਨੇ ਵੀ, whosoever are involved, whether it is any S S P of that time or there is a S P involved or there is a D S P involved or there's some C I A staff inspector is involved, ਸਭ ਨੂੰ ਬਣਦੀ ਸਹੀ ਪਨਿਸ਼ਮੈਂਟ ਮਿਲਣੀ ਚਾਹੀਦੀ ਹੈ। ਇਹਦੇ ਨਾਲ ਪੰ- ਪੰਜਾਬ ਤੇ ਦੇਸ਼ ਦੇ ਲੋਕਾਂ ਦਾ ਸਾਡੇ ਦੇਸ਼ ਦੇ ਸੰਵਿਧਾਨ ਵਿੱਚ ਤੇ ਸਾਡੇ ਦੇਸ਼ ਦੀ ਜਮਹੂਰੀਅਤ ਦੇ ਵਿੱਚ ਉਹਨਾਂ ਦਾ ਯਕੀਨ ਵਧੇਗਾ। ਤੇ ਜਦੋਂ ਅਸੀਂ ਇਨਸਾਫ ਦੇਣ ਤੋਂ ਮੁਨਕਰ ਹੋ ਜਾਂਦੇ ਹਾਂ, ਅਸੀਂ ਡਿਲੇ ਕਰਦੇ ਹਾਂ, ਠੰਡੇ ਬਸਤੇ 'ਚ ਪਾ ਦਿੰਦੇ ਹਾਂ, ਤੇ ਉਹਦੇ ਨਾਲ ਤੁਹਾਡਾ ਆ- ਆਪਣੀ ਜਨਤਾ ਦਾ ਵਿਸ਼ਵਾਸ ਤੁਸੀਂ ਆਪਣੇ ਦੇਸ਼ ਦੀ ਨਿਆਂ ਪ੍ਰਣਾਲੀ ਦੇ ਵਿੱਚ ਘਟਾ ਰਹੇ ਹੋ। ਇੰਨੀ ਗੱਲ ਤੁਹਾਡੇ ਜ਼ਰੀਏ ਸਾਰੇ ਦੁਨੀਆ 'ਚ ਬੈਠੇ ਪੰਜਾਬ ਦੇ ਜਿਹੜੇ ਇਨਸਾਫ ਪਸੰਦ ਲੋਕ ਆ, ਉਹਨਾਂ ਤੱਕ ਅਸੀਂ ਪਹੁੰਚਾਉਣਾ ਚਾਹੁੰਦੇ ਸੀਗੇ। ਸੋ ਮੈਂ ਤੁਹਾਡਾ ਸਾਰੇ ਜਗਰਾਉਂ ਦੇ ਮੀਡੀਆ ਦਾ ਵਿਸ਼ੇਸ਼ ਤੌਰ ਤੇ ਔਰ ਆਪਣੇ ਨਾਲ ਆਏ ਸਾਰੇ ਕੁਲੀਗਸ ਦਾ ਬਹੁਤ ਬਹੁਤ।